ਅੱਜ ਦੀ ਸਟ੍ਰਾਈਕ ਕੀਤੀ ਗਿਆ ਇਹ ਰ কারণ ਹੈਗਾ ਕਿ ਕੁਝ ਦਿਨ ਪਹਿਲੇ ਸਾਡੇ ਐਡਵੋਕੇਟ ਨੇ ਮਿਸ ਸੰਦੀਪ ਸਿੰਘ ਸਜਦੇਵ ਉਹਨਾਂ ਨੂੰ ਇੱਕ ਸਟ੍ਰੋਸ਼ਨ ਦੀ ਕਾਲ ਆਈ ਇੱਕ ਕੈਨੇਡਾ ਤੋਂ ਹੈ ਇੱਕ ਸੰਦੀਪ ਸਿੰਘ ਉਹਨਾਂ ਨੇ ਇਹਨਾਂ ਨੂੰ ਇਹਨਾਂ ਨੂੰ WhatsApp ਤੇ ਇਹਨਾਂ ਨੂੰ Instagram ਤੇ ਔਰ ਜਿਹੜੇ ਬਾਕੀ Facebook ਤੇ ਇਹਨਾਂ ਨਾਲ ਕੰਟੈਕਟ ਕੀਤਾ ਚੈਟਿੰਗ ਵੈਰਾ ਸਟਾਰਟ ਕੀਤੀ ਜਿਹਰੇ ਵਿੱਚ ਉਹਨਾਂ ਨੇ ਇਹਨਾਂ ਕੋਲੋਂ ਪਹਿਲੇ ਜਿਹੜਾ ਹੈਗਾ 1.5 ਲੱਖ ਰੁਪਏ ਦੀ ਡਿਮਾਂਡ ਕੀਤੀ ਔਰ ਇਹ ਰਿਗਾਰਡਿੰਗ ਜਿਆਦਾ ਮੈਟਰ ਸੀਗਾ ਬਿਕਾਉਜ਼ देयर वाज ਅ ਸਟ੍ਰੋਸ਼ਨ देयर वाज ਅ ਥ੍ਰੈਟ ਇਵਨ ਨੇ ਇੱਥੇ ਤੱਕ ਕਹਿ ਕਿ ਜੇ ਤੁਸੀਂ ਜਿਹੜੀ ਸਾਡੀ ਨਹੀਂ ਸੁਣੋਗੇ ਤੁਹਾਡੀ ਫੈਮਿਲੀ ਨੂੰ ਵੀ ਹਰਟ ਕਰਾਂਗੇ ਔਰ ਉਹਨਾਂ ਨੂੰ ਨੁਕਸਾਨ ਪੁਚਾਵਾਂਗੇ ਦਾ ਮੈਟਰ ਵਾਸ ਇਮੀਡੀਏਟਲੀ ਰਿਪੋਰਟਡ ਟੂ ਦਾ ਪੁਲਿਸ ਸੈਸੀ ਜਸ ਸਾਹਿਬ ਦੀ ਨੋਟਿਸ ਤੇ ਮੈਟਰ ਨੂੰ ਲੈ ਕੇ ਆਏ ਆ ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਹੈ ਰੇ ਵਿੱਚ ਇੱਕ ਐਫ ਆਈ ਆਰ ਕੀਤੀ ਪਰ ਸਾਡੀ ਜਿਹੜੀ ਐਫ ਆਈ ਆਰ ਹੈ ਉਹ ਵੀ ਇਹਨਾਂ ਨੇ ਜਿਹੜੇ ਸੈਕਸ਼ਨ ਹੈ ਉਸ ਐਫ ਵਿੱਚ ਪੂਰੇ ਨਹੀਂ ਲਗਾਏ ਉਸ ਤੋਂ ਬਾਅਦ ਜਿਹੜਾ ਹੈ ਇੱਕ ਜਿਹੜਾ ਅਕਿਊਜ਼ਡ ਹੈ ਕਿਉਂਕਿ ਇਹਨਾਂ ਨੇ ਅਸੀਂ ਕੀ ਕੀਤਾ ਜਿਹੜਾ ਐਫ ਆਈ ਆਰ ਹੋ ਗਈ ਅਸੀਂ ਸੀ ਕਿ ਜਿਹੜਾ ਉਹਨਾਂ ਦਾ ਸੀ ਕਿ ਸਾਡਾ ਇੱਕ ਬੰਦਾ ਆਏਗਾ ਜਿਹੜਾ ਤੁਹਾਡੇ ਕੋ ਪੇਮੈਂ ਦੇਡ ਵਾਟ ਵੀ ਡਿਡ ਇਸ ਕਿ ਅਸੀਂ ਉਹਤੇ ਪੂਰਾ ਟਰੈਪ ਲਗਾਇਆ ਔਰ ਜਦ ਇਹਦੇ ਵਿੱਚੋਂ ਇੱਕ ਸैम ਕੁਆਤਰਾ ਨਾਮ ਦਾ ਹੈਗਾ ਜਿਹੜਾ ਕਿ ਉਹ ਇਹਨਾਂ ਕੋਲੇ ਆਫ ਦੇ ਆਫਿਸ ਆਇਆ ਜਿੱਥੇ ਇਹਨਾਂ ਕੋਲ ਰੈਂਸਮ ਦੀ ਅਮਾਉਂਟ ਲੈਣ ਆਇਆ ਟਰੈਪ ਲਗਾਇਆ ਅਸੀਂ ਇਹਨਾਂ ਸਟਾਫ ਨੂੰ ਬੁਲਾਇਆ ਗਿਆ ਉਹਨਾਂ ਨੂੰ ਆਕੇ ਉਹਨਾਂ ਦੀ ਅਸੀਂ ਉਸ ਵੇਲੇ ਹੀ ਪੁਲਿਸੋਂ ਅਰੈਸਟ ਕਰਾਇਆ ਔਰ ਪੁਲਿਸ ਰਿਨ ਨੂੰ ਡਿਟੇਨ ਕੀਤਾ ਬਟ ਉਹਦਾ ਅਟਾ ਸਰਪ੍ਰਾਈਜ਼ ਕਿ ਜਿਹੜਾ ਉਹ ਬੰਦਾ ਹੈ ਜਿਹੜਾ ਹੈ ਨੈਕਸਟ ਡੇ ਹੈ ਉਹਨੂੰ ਰਿਲੀਜ਼ ਕਰਤਾ ਗਿਆ ਇਹ ਕਹਿ ਕੇ ਇਨੋਸੈਂਟ ਹੈ ਉਸ ਵੇਲੇ ਕਹਿ ਕੇ ਕਿ ਬੰਦਾ ਪੈਸੇ ਲੈਣ ਹੀ ਆ ਗਿਆ ਹਾਉ ਇਜ਼ ਹੀ ਇਨੋਸੈਂਟ ਤੇ ਉਹਨਾਂ ਨੇ ਕਿਹਾ ਜੀ ਆਪਾਂ ਇਨਵੈਸਟੀਗੇਸ਼ਨ ਕੀਤੀ ਹੈ ਜੀ ਇਹ ਜੀ ਬਿਟਮ ਅਸੀਂ ਕਹਿੰਦੇ ਬਿਟਮ ਹੈ ਤਾਂ ਤੁਸੀਂ ਹੋਰ ਇਨਵੈਸਟੀਗੇਸ਼ਨ ਕਰਦੇ ਪਹਿਲੇ ਹੈ ਕਿ ਤੁਹਾਨੂੰ ਹੀ ਬੰਦਾ ਘਰ ਆ ਗਿਆ ਪਰਚਾ ਦਰਜ ਕਰੋ ਪਰਚਾ ਦਰਜ ਕਰਕੇ ਇਨਵੈਸਟੀਗੇਸ਼ਨ ਕਰੋ ਜੇ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਬੰਦਾ ਨਹੀਂ ਹੈ ਤਾਂ ਤੁਹਾਡੇ ਕੋਲ ਪੂਰੀ ਪਾਵਰ ਹੈ ਡਿਸਚਾਰਜ ਕਰਨ ਦੀ ਪਾਵਰ ਨੂੰ ਛੱਡਣ ਦੀ ਹੈ ਪਰ ਤੁਸੀਂ ਤਾਂ ਪਹਿਲੇ ਉਹਨੂੰ ਮੇਰਾ ਕੁਝ ਕਾਰਵਾਈ ਕਿਤੇ ਕਰ ਪੇਸ਼ਤਾ ਉਸ ਤੋਂ ਬਾਅਦ ਜਿੱਦਾਂ ਹੀ ਇਹਨਾਂ ਨੇ ਛੱਡਿਆ ਨੈਕਸਟ ਡੇ ਉਹਨੇ ਜਿਹੜੀਆਂ ਹੈਗੀਆਂ ਨੇ ਫੇਸਬੁੱਕ ਤੇ YouTube ਤੇ ਥੋੜੀ ਜਿਹੜੀ ਹੈ ਡੈਫਰਮੇਟਰੀ ਸਟੇਟਮੈਂਟ ਅਬਾਊਟ ਮ ਉਸ ਤੋਂ ਬਾਅਦ ਅਸੀਂ ਸੀਪੀ ਅਫੀਸ ਮਿਲੇ ਅਸੀਂ ਉਸ ਵੇਲੇ ਜਾ ਕੇ ਇਹਨਾਂ ਨੂੰ ਕਿਹਾ ਕੁਆ ਚਲੋ ਇਹਨਾਂ ਨੇ ਥੋੜੀ ਬਹੁਤ ਕਾਰਵਾਈ ਕੀਤੀ ਇਹਨਾਂ ਨੇ ਉਹਦੇ ਵਿੱਚ ਉਹ ਸਾਰਾ ਚੀਜ਼ਾ ਜਿਹੜੀ ਹੈ ਡਿਲੀਟ ਕੀਤੀ ਆ ਪਰ ਉਹ ਬੰਦਾ ਇਹਨਾਂ ਹੈ ਕਿ ਉਹ ਦੁਬਾਰਾ ਨਵੇਂ ਚੈਨਲ ਕ੍ਰੀਏਟ ਕਰ ਲੈਂਦਾ ਹੈ ਕਿਸ ਨਾਮ ਤੋਂ ਇਹਨਾਂ ਨੇ ਲਗਾਇਆ ਜੀ ਕੋਈ ਨਾਮ ਦੱਸਿਆ ਕੋਈ ਗੈਂਗਸਟਰ ਸੀ ਜਾਂ ਕੋਈ ਦੇਖੋ ਇਹ ਪੁਲਿਸਿੰਗ ਬੈਸਤੀ ਸਾਹ ਬਾਟੇ ਪਰ ਉਹ ਆਪਣਾ ਨਾਮ ਸੰਦੀਪ ਸਿੰਘ ਦਾ ਹੈ ਉਹਦਾ ਇੱਕ ਚੈਨਲ ਹੈ ਉਸ ਚੈਨਲ ਵਿੱਚ ਚਲੋ ਇਹ ਤੇ ਹੁਣੇ ਆਏ ਆ ਪਰ ਉਸ ਚੈਨਲ ਵਿੱਚ ਤੁਸੀਂ ਬਾਹਰ ਵੀ ਵੈਰੀਫਾਈ ਕੀਤਾ ਹੈ ਈਵਨ ਚੀਫ ਮਿਨਿਸਟਰ ਨੂੰ ਪੁਲਿਸ ਅਫੀਸਰਸ ਨੂੰ ਲੀਡਰਸ ਨੂੰ ਸਾਰਿਆਂ ਨੂੰ ਗੱਲਾਂ और बहुत मतलब जो तरही गाला के इस तरह की गला है कि जी इस वे मैं रिपीट भी नहीं कर सकता और अभी हैराना कि जो दो एक डेढ़ साल तो यह सारा प्रोसैस चल रहा है वाई द पुलिस इज स्लीपिंग एरे भी अगर सी एम ही गाला क्यों हो या होर पोलिटन गालय इज एन आई पुलिस ने, तो ने साइडिंग के और फादर है फादर जरा पुलिस नेगेषन कर रही है असं कह रहे कि फादर है ही हैज़ कम फ्रॉम द दुबई वो फादर इंडिया है करो और अरेस्ट पाओ बिकॉज ही इज इन ਕਿਉਂਕਿ ਫਾਦਰ ਹੈ ਅਗਰ ਉਹ ਬੇਟਾ ਰੈਂਸਮ ਦੀ ਡਿਮਾਂਡ ਕਰਦਾ ਹੈ ਤੋਰੇ ਵਿਆਹ ਤੇ ਕੋਈ ਤੇਥੋਂ ਪੈਸਾ ਲੈ ਕੇ ਜਾ ਰਿਹਾ ਹੈ ਨਾ ਇਹ ਪਹਿਲਾ ਕੇਸ ਤੇ ਹੈ ਨਹੀਂ ਨਕੁਰਦਾਦਾਈ ਕੇਸ ਵੀ ਆਇਆ ਹੈ ਹੋਰ ਵੀ ਕੇਸ ਹੈ ਅਗਰ ਇੱਕ ਬੰਦਾ ਪਿੱਛੇ 1.5 ਦੋ ਸਾਲ ਤੋਂ ਥ੍ਰੈਟਨ ਕਰ ਰਿਹਾ ਹੈ ਤੇ ਰੈਂਸਮ ਦੀ ਅਮਾਉਂਟ ਇਕੱਠੀ ਕਰ ਰਿਹਾ ਹੈ ਤੋ ਇਕੱਠੀ ਕਰਕੇ ਕੋਈ ਤੇ ਲੈ ਕੇ ਜਾ ਰਿਹਾ ਹੈ ਇਸ ਤੋ ਮੈਸੇਜ ਵੀ ਇਹਨਾਂ ਨੂੰ ਆਏ ਨੇ ਆਏ ਨੇ ਮੈਸੇਜ ਆਏ ਨੇ ਬਲੈਕਮੇਲ ਦੇ ਹਨ ਕੋਈ ਇਹਨਾਂ ਨੂੰ ਰੈਸਮੈਂਟ ਫੋਟੋਆਂ ਦੇ ਜਾਂ ਕੋਈ ਨਹੀਂ ਫੋਟੋ ਆ ਦੇ ਨਹੀਂ ਪਰ ਉਹਨਾਂ ਨੇ ਇਹਨਾਂ ਦੀ ਜਿਹੜੀ ਫੇਸਬੁੱਕ ਦੀ ਫੋਟੋ ਆ ਗਿਆ ਹੈ ਪਰਸਨਲ ਉਹ ਚੱਕ ਕੇ ਉਹਨੇ ਆਪਣੀ ਓਰੇ ਵੀ ਚੋਣ ਜਿਹੜੀ ਗੱਲਾਂ ਕੀਤੀਆਂ ਜਿਹੜੀਆਂ ਮੈਂ ਇਸ ਵੇਲੇ ਡੀਲੀਟ ਕਰ ਸਕਦਾ ਉਹ ਵੀਡੀਓ ਡਿਲੀਟ ਹੋ ਗਿਆ ਪੁਲਿਸ ਪੁਲਿਸ ਦੇ ਕਹਿੰਦੇ ਸਾਰੇ ਭੇਜਿਆਉਣੇ ਕਿ ਹੜਤਾਲ ਕੀਤੀ ਗਈ ਹੈ ਕਿ ਆ ਪੁਲਿਸ ਦੇ ਸੀਨੀਅਰ ਅਫਸਰ ਕੋਈ ਆਈ ਨਹੀਂ ਅੱਥੇ ਤੋਂ ਨਹੀਂ ਆਏ ਪੁਲਿਸ ਅਫਸਰ ਨਹੀਂ ਆਏ ਸਾਡੀ ਉਹਨਾਂ ਨਾਲ ਗੱਲਬਾਤ ਜ਼ਰੂਰ ਹੋ ਰਹੀ ਹੈ ਔਰ ਅਸੀਂ ਇੱਕੋ ਹੀ ਆਪਣੀ ਚੀਜ਼ਾਂ ਹੈ ਗਿਆ ਇੱਕ ਤੇ ਸਾਡੀ ਹੈ ਕਿ ਫਾਦਰ ਨੂੰ ਓਰੇ ਖਿਲਾਫ ਐਫਆਈਆਰ ਕੀਤੀ ਜਾਏ ਇੱਕ ਹੈ ਕਿ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਸਾਰੇ ਲਗਾਏ ਜਾਣ ਔਰ ਥਰਡ ਸਾਡਾ ਹੈ ਕਿ ਜਿਹੜਾ ਮੈਟਰ ਹੈ ਐਨਆਈਏ ਜਾਂ ਕਿਸੇ ਨੂੰ ਭੇਜਿਆ ਜਾਏ ਜਿਹੜੇ ਨਾਟ ਓਨਲੀ ਥਿਸ ਇਸ਼ੂ ਬਟ ਦ ਇੰਟ ਜਿਹੜੇ ਬਾਕੀ ਪੋਲੀਟੀਸ਼ੀਅਨਸ ਵਗੈਰਾ ਹੈ ਉਹ ਸਾਰਾ ਕਵਰ ਕਰਕੇ ਉਹ ਖਲਾਫ ਜਿਹੜੀ ਐਨਆਈ ਕਾਰਵਾਈ ਕੀਤੀ ਉਹ 1.5 ਲੱਖ ਨੇ ਮੰਗ ਕੀਤੀ ਸੀ ਜਾਂ ਉਸ ਤੋਂ ਹੋਰ ਵੀ ਲਾਵਾ ਪੇਮੈਂਟ ਵੀ ਮੰਗੀ ਉਹਨੇ ਜਿਹੜੀ ਹੈ 1.5 ਲੱਖ ਦੀ ਅੱਤ ਤੋਂ ਬਾਅਦ ਬਹੁਤ ਸਾਲ ਰਿਹਾ ਉਸ ਪੀਰੀਅਡ ਦੇ ਦੌਰਾਨ ਵੀ ਕਦੀ ਵਕੀਲਾਂ ਨੂੰ ਥ੍ਰੈਟਨਿੰਗ ਨਹੀਂ ਆਈਆਂ ਕਦੀ ਧਮਕੀਆਂ ਨਹੀਂ ਆਈਆਂ ਵਕੀਲ ਮੁਕਦਮੇ ਵੀ ਲੜਦੇ ਰਹੇ 테ਰਰਿਸਟ ਦੇ ਮੁਕਦਮੇ ਵੀ ਲੜਦੇ ਰਹੇ ਉਹਨਾਂ ਦੇ ਖਿਲਾਫ ਵੀ ਲੜਦੇ ਰਹੇ ਲੇਕਿਨ ਅੱਜ ਤੱਕ ਕਦੀ ਨਹੀਂ ਹੋਇਆ ਲੈਕਿਨ ਹੁਣ ਆਪਾਂ ਦੇਖਦੇ ਪਏ ਆ ਵੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਈ ਕਹਿੰਦੇ ਵੀ ਲਾਅ ਐਂਡ ਆਰਡਰ ਬਹੁਤ ਡਿਟੇਰੀਅਰ ਰੇਟ ਹੈ ਮੈਂ ਕਹਾਂਗਾ ਕਿ ਲਾਅ ਐਂਡ ਆਰਡਰ ਰਿਹਾ ਹੀ ਨਹੀਂ ਪੰਜਾਬ ਦੇ ਵਿੱਚ ਅੱਜ ਇੱਕ ਛੋਟੇ ਜਿਹੇ ਇਸ਼ੂ ਦੇ ਵਿੱਚ ਇੱਕ ਸਾਡੇ ਸੀਨੀਅਰ ਵਕੀਲ ਸ਼੍ਰੀ ਮਨਦੀਪ ਸਿੰਘ ਸਚਦੇਵਾ ਜੀ ਨੂੰ ਇੱਕ ਥ੍ਰੈਟਨਿੰਗ ਕਾਲਸ ਆਉਂਦੀਆਂ ਕੈਨੇਡਾ ਤੋਂ ਬੈਠਾ ਕੋਈ ਸੋ ਕਾਲ ਟੈਰਰਿਸਟ ਐਕਟੀਵਿਟੀ ਇੰਨੀ ਗੱਲ ਦੇ ਉੱਤੇ ਅਸੀਂ ਸਾਰੀ ਜੁਡੀਸ਼ੀਅਲ ਸਿਸਟਮ ਮਿਲ ਗਿਆ ਔਰ ਇਹ ਸਿਰਫ ਸਿਰਫ ਮਨਦੀਪ ਸਿੰਘ ਸਚਦੇਵਾ ਨੂੰ ਹੀ ਨਹੀਂ ਇਹ ਸਾਰੀ ਸਾਡੀ ਲਾਇਰ ਕਮਿਊਨਿਟੀ ਤੇ ਲਾਇਰ ਬਰਾਦਰੀ ਦੇ ਉੱਤੇ ਇੱਕ ਥ੍ਰੈਟਨਿੰਗ ਆ ਗਈ ਹੈ ਔਰ ਇਹ ਸਾਰਾ ਇਸ ਦਾ ਕੌਣ ਕਸੂਰ ਹੈ ਕਿਉਂਕਿ ਇੱਕੋ ਹੀ ਗੱਲ ਹੈ ਕਿ ਪੰਜਾਬ ਪੁਲਿਸ ਦਾ ਡਰ ਬਿਲਕੁਲ ਇਹਨਾਂ ਗੈਂਗਸਟਰਾਂ ਨੂੰ ਰਹਾ ਹੀ ਨਹੀਂ ਔਰ ਮੈਂ ਰਾਦਰ ਇਹ ਵੀ ਕਹਿੰਚ ਨਹੀਂ ਅਗਰੇਜ ਕਰਾਂਗਾ ਕਿ ਇਹਨਾਂ ਦਾ ਆਪਸ ਦੇ ਵਿੱਚ ਨੈਕਸਸ ਹੈ ਔਰ ਇਸੇ ਕਾਰਨ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਨੇ ਰੋਜ਼ ਅਸੀਂ ਸੁਣੀਦਾ ਰੋਜ਼ ਜਦੋਂ ਪੇਪਰ ਸਵੇਰੇ ਪੜੀਦਾ ਮਰਡਰ ਦੁਕੈਤੀ ਫਰੋਤੀ ਓਆ لیکن اج ایک گلنا ਸਾਡੀਆਂ ਜੁਡੀਸ਼ੀਅਲ سسٹم ਤੇ ਪਹੁੰਚ ਗਈਆਂ ਇਹ 바ਰ ਐਸੋਸੀਏਸ਼ਨ ਕਦੀ ਇਸ ਗੱਲ ਨੂੰ ਬਰਬਾਦ برداشت ਨਹੀਂ ਕਰੇਗੀ ਔਰ ਇਸ ਮੁੱਦੇ ਨੂੰ ਜਿੱਥੇ ਤੱਕ ਵੀ ਜਾਣਾ ਪਿਆ 바ਰ ਕਾਉਂਸਲ ਤੱਕ ਜਾਣਾ ਪਿਆ ਸਟੇਟ ਲੈਵਲ ਤੱਕ ਜਾਣਾ ਪਿਆ ਅਸੀਂ ਜਾਵਾਂਗੇ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਆਂ ਕਿ ਸਾਡੇ ਵਕੀਲਾਂ ਦਾ ਔਰ ਸਾਰੇ ਜੁਡੀਸ਼ੀਅਲ ਸਿਸਟਮ ਦਾ ਇੱਕ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਏ ਐਡਵੋਕੇਟ ਪ੍ਰੋਟੈਕਸ਼ਨ ਐਕਟ ਚਾਹੀਦਾ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋયા ਅੱਜ ਸਾਡੀ 바ਰ ਐਸੋਸੀਏਸ਼ਨ ਨੇ ਹੜਤਾਲ ਕੀਤੀ ਏ ਔਰ ਲੋਡ ਪੈਂਦੇ ਉੱਤੇ ਜੇ ਸਾਡੀ ਕਮੇਟੀ ਫੈਸਲਾ ਕਰਦੀ ਏ ਸਟੇਟ ਲੈਵਲ ਤੱਕ ਵੀ ਕਾਲ ਕਰਾਂਗੇ ਔਰ ਇਸ ਮੁੱਦੇ ਨੂੰ ਅਸੀਂ ਏਡੀ ਜਲਦੀ ਨਹੀਂ ਛੱਡਾਂਗੇ ਭੱਲਾ ਜੀ ਐਡਵੋਕੇਟਸ ਸੇਮ ਨਹੀਂ ਐ ਐਡਵੋਕੇਟਸ ਤੀਂ ਪੁਲਿਸ ਸੁਣਵਾਈ ਨਹੀਂ ਕਰ ਰਹੀ ਤੇ ਆਪ ਜੀ ਕਹਿੰਦਾ ਕਿ ਕਿੱਦਾਂ ਹੋਏਗੀ ਮੈਂ ਇਹੀ ਗੱਲ ਕਹਿਣਾ ਚਾਹਨਾ ਕਿ ਇੱਕ ਸਾਡੀ ਬਾੜ ਦੀ ਇੰਨੀ ਸਟਰੋਂਗ ਬਾਡੀ ਜਿਨ੍ਹਾਂ ਦੀ ਇੰਨੀ ਯੂਨਿਟੀ ਏ ਇਹਦੀ ਰਿਪਰੈਜ਼ੈਂਟੇਸ਼ਨ ਦੇ ਬਾਅਦ ਇੱਕ ਐਫ ਆਈ ਆਰ ਦਰਜ ਕੀਤੀ ਗਈ ਮਲਜ਼ਮ ਫੜਿਆ ਗਿਆ ਔਰ ਬਿਨਾ ਕਿਸੇ ਇਨਵੈਸਟੀਗੇਸ਼ਨ ਤੋਂ ਉਸ ਮੁਲਜ਼ਮ ਨੂੰ ਫ੍ਰੀ ਕਰ ਦਿੱਤਾ ਗਿਆ ਉਹਨੂੰ ਇਸ ਕਰਕੇ ਫ੍ਰੀ ਕਰ ਦਿੱਤਾ ਉਹਦੀ ਡਿਫੈਂਸ ਦੇ ਵਿੱਚ ਇੱਕ ਐਫ ਆਈ ਆਰ ਉਹਦੇ ਕੋਲੋਂ ਰਜਿਸਟਰ ਕਰਵਾ ਦਿੱਤੀ ਉਹਦੇ ਫਾਦਰ ਨੂੰ ਫੜਿਆ ਗਿਆ ਉਹਨੂੰ ਛੱਡ ਛੱਡ ਦਿੱਤਾ ਗਿਆ ਜੇ ਇਹੀ ਗੱਲ ਕਿਸੇ ਪੋਲੀਟੀਕਲ ਲੀਡਰ ਨਾਲ ਹੋਈ ਹੁੰਦੀ ਜੇ ਸਰਕਾਰੀ ਸਰਕਾਰ ਦੇ ਕਿਸੇ ਵੀ ਪੋਲੀਟੀਕਲ ਵਰਕਰ ਨਾਲ ਹੋਈ ਹੁੰਦੀ ਤੇ ਉਹਨਾਂ ਸਾਰਿਆਂ ਦੇ ਪਰਿਵਾਰ ਪੁਲਿਸ ਚੱਕ ਕੇ ਲੈ ਜਾਂਦੀ ਏ ਉਹਨਾਂ ਦੇ ਜੀਜੇ ਚੱਕ ਕੇ ਲੈ ਜਾਂਦੀ ਉਹਨਾਂ ਦੇ ਰਿਸ਼ਤੇਦਾਰ ਚੱਕ ਕੇ ਲੈ ਜਾਂਦੀ ਏ ਤੇ ਸਾਡੇ ਵਕੀਲ ਦੇ ਕੇਸ ਦੇ ਵਿੱਚ ਕਿਉਂ ਇੰਨੀ ਟਿੱਲ ਵਰਤ ਰਹੀ ਏ ਪੁਲਿਸ ਇਹਦਾ ਗੱਲ ਦਾ ਇੱਕ ਕੁਐਸਚਨ ਮਾਰ ਕੇ ਇਹਨਾਂ ਦੀ ਪੁਲਿਸ ਐਡਮਿਨਿਸਟ੍ਰੇਸ਼ਨ ਦੇ ਮੈਨੇਜਮੈਂਟ ਉੱਤੇ ਤੇ ਇਹਨਾਂ ਦੀ ਵਰਕਿੰਗ ਦੇ ਉੱਤੇ ਦੇਖੋ ਬੜੀ ਦਲੇਰੀ ਦੇ ਨਾਲ ਐਸਾ ਸ਼ਖਸ ਇਹ ਸਾਰੇ ਘਟਨਾਕ੍ਰਮ ਦਾ ਸਾਹਮਣਾ ਕਰ ਰਿਹਾ ਹੈ ਜਿੱਤੋਂ ਸੋਸਾਇਟੀ ਨੂੰ ਬੜੀ ਉਮੀਦ ਹੈ ਕਿਉਂਕਿ ਇੱਕ ਗੱਲ ਸਾਰੇ ਸ਼ਰੋਤਾ ਜਾਣ ਕੇ ਰੱਖਣੇ ਲੜਾਈ ਹੈ ਨਾ ਜਿਹੜੀ ਇਹ ਜੰਗ ਹੈ ਇਹ ਕੋਈ ਮਨਦੀਪ ਸੱਚਦੇਵਾ ਦੀ ਲੜਾਈ ਨਹੀਂ ਹੈ ਇਹ ਲੜਾਈ ਸਾਰੇ ਸਮਾਜ ਦੀ ਲੜਾਈ ਹੈ ਕਿਉਂਕਿ ਨਾਮ ਇਸ ਵੇਲੇ ਮਨਦੀਪ ਸਿੰਘ ਸੱਚਦੇਵਾ ਦਾ ਆ ਰਿਹਾ ਹੈ ਲੇਕਿਨ ਇਹ ਲੜਾਈ ਸਾਰੇ ਸਮਾਜ ਦੇ ਖਿਲਾਫ ਸਾਰੇ ਸਮਾਜ ਵੱਲੋਂ ਲੜੀ ਜਾ ਰਹੀ ਲੜਾਈ ਹੈ ਸੋ ਸੋਸਾਇਟੀ ਨੂੰ ਇਸ ਲੜਾਈ ਦੇ ਵਿੱਚ ਜੋ ਮਨਦੀਪ ਸਿੰਘ ਸਚਦੇਵਾ ਜੀ ਦਾ ਸਫਰ ਕਰ ਰਿਹਾ ਔਰ ਬੜੀ ਦਲੇਰੀ ਦੇ ਨਾਲ ਇਹਦਾ ਸਾਹਮਣਾ ਕਰ ਰਿਹਾ ਸਾਰਿਆਂ ਨੂੰ ਉਹਨਾਂ ਨੂੰ ਇਸ ਲੜਾਈ ਦੇ ਵਿੱਚ ਆਪਣਾ ਸਹਿਯੋਗ ਕਰਨਾ ਚਾਹੀਦਾ ਔਰ ਐਸੇ ਸ਼ਰਾਰਤੀ ਅਸਮਾਜਿਕ ਤੱਤਾਂ ਨੂੰ ਇਹਦਾ ਮੂੰਹ ਤੋੜ ਜਵਾਬ ਦੇਣ ਦਾ ਹੁਣ ਸਹੀ ਮੌਕਾ ਹੈ ਔਰ ਇਹ ਹਾਲਾਤ ਸਾਰੇ ਸਮਾਜ ਨੂੰ ਦੇਖਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਦੋਂ ਸਾਰੇ ਹੋ ਪਾਸ਼ਾਵਾਂ ਬੰਦ ਹੋ ਜਾਂਦੀਆਂ ਇੱਕ ਆਮ ਬੰਦਾ ਜਦੋਂ ਨਿਰਾਸ਼ਾ ਨਾਲ ਘਿਰ ਜਾਂਦਾ ਹੈ ਤੇ ਉਦੋਂ ਇੱਕ ਵਕੀਲ ਦੇ ਦਫ਼ਤਰ ਦਾ ਰਸਤਾ ਨੂੰ ਯਾਦ ਆਂਦਾ ਹੈ ਕਿ ਭਾਈ ਮੈਂ ਇਹਨਾਂ ਕੋ ਜਾਵਾਂ ਹੁਣ ਇਨਸਾਫ ਲੈਣਾ ਹੈ ਮੇਰੇ ਨਾਲ ਖੜੇ ਹੋਣਗੇ ਅੱਜ ਉਹੀ ਲੋਕ ਇਸ ਦਾ ਸ਼ਿਕਾਰ ਹੋ ਰਹੇ ਹੈ ਸਮਾਜ ਨੂੰ ਪੂਰਾ ਸਾਥ ਦੇਣਾ ਚਾਹੀਦਾ ਹੈ ਔਰ ਐਸਾ ਸ਼ਖਸ ਪੂਰੀ ਦਲੇਰੀ ਦੇ ਨਾਲ ਇਹ ਜੰਗ ਲੜ ਰਿਹਾ ਹੈ ਅਸੀਂ ਵੀ ਸਾਰੇ ਮਨਦੀਪ ਸਿੰਘ ਸੇਵਾ ਦੇ ਨਾਲ ਇਸ ਸਾਰੇ ਅਸਮਾਜਿਕ ਤੱਤਾਂ ਦੇ ਖਿਲਾਫ ਪੂਰੀ ਲੜਾਈ ਪੂਰੀ ਜੰਗ ਲੜਾਂਗੇ